ਉਹ ਕੋਈ ਇਹ ਰਮ ਫਸ ਨਹੀਂ ਜੁੜਾ ਦੀ ਜਿਹੜੀ ہماری ਆਰਮੀ ਆਰਮੀ ਇਸ਼ੂ ਹਸਪਿਟਲ ਦੀ ਜੀ ਸਾਨੂੰ ਐਸਓਸੀਏ ਲਿਖ ਦਿਓ ਕਿ ਨਹੀਂ ਨਹੀਂ ਲਿਖ ਦਿਤੀ आप कह रहे हो वहाँ भी है आप कह रहे हो इंटरनेशनल बॉर्डर है ये आठ किलोमीटर दूर है वहाँ एक किलोमीटर दूर है तो वहाँ आपने हमें क्यों दिया जाने दिया आपके तो आप मुझे कह रहे हो कि हिंदुस्तान so, की टेरिटरी पे आप मुझे सुरक्षित नहीं रख सकते सर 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 रख सकते हैं ये तो, सर, ना। आपके ना। हैं आपके सामने खड़े यही कह रहे हो वी आर आर ऑलवेज रेडी टू प्रोटेक्ट बट यू सेइंग दैट दरिया पार लोग हैं गांव हैं उनको मिलना चाहते हैं उनकी बातचीत सुनना चाहते हैं तकलीफ जानना चाहते हैं आप सिक्योरिटी कह रही है आप जा नहीं सकते वहां थ्रेट है अगर हिंदुस्तान में राहुल गांधी जी को थ्रेट है पाकिस्तान का तो फिर अगर हिंदुस्तान में सुरक्षित नहीं है तो फिर हम कहां सुरक्षित हैं वहां वोट में आपने देखा कि नॉर्मलाइज है लोग जा रहे हैं लेकिन वो नादे नहीं दिया जा दिक्कत है कि देखो पंजाब सरकार ने अपनी पुलिस लगा के हिंदुस्तान के एरिया दे बीच ही अपने ही देश दा इन, इंडिया दा ही ओपोजिशन लीडर श्री राहुल गांधी ਨੂੰ دریا ਤੋਂ पार ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ ਉਹਨਾਂ ਦੇ ਹਾਲਾਤ ਪੁੱਛਣ ਜਾ ਰਿਹਾ ਉੱਥੇ ਬਾੜ ਦੀ ਬੜੀ ਦਿੱਕਤ ਹੈ ਐਸੀ ਪਿਛਲੇ 3 ਦਿਨਾਂ ਤੋਂ ਉਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ ਲੋਕਾਂ ਨੂੰ ਦੇਖਣ ਆਇਆ ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਦੇਖੋ ਪਿਛਲੇ 3.5 ਸਾਲ ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ ਜਿਹਦੇ ਕਰਕੇ ਇਹ ਬਾੜ ਆਈ ਹੈ ਦੂਸਰਾ ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ ਜਿਹਦੇ ਕਰਕੇ ਜਿਹੜਾ ਬੰਨ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾ ਛੱਡੇ ਤਾਂ ਫਿਰ ਇਹ ਬਾੜ ਆ ਗਈ ਹੈ ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹੈ ਲੋਕਾਂ ਦੀ ਤਾਂ ਖੱਜਲ ਖੁਆਰੀ ਹੋਈ ਹੈ ਲੋਕਾਂ ਦਾ ਨੁਕਸਾਨ ਹੋਇਆ ਉਹ ਕਿਦੋਂ ਪ੍ਰੋਟੈਕਟਰ ਨੇ ਜਿਹੜੇ ਉਹ ਲੋਕ ਉੱਥੇ ਬੈਠੇ ਨੇ ਉਹਨਾਂ ਦੀ ਪ੍ਰੋਟੈਕਸ਼ਨ ਕੌਣ ਕਰੇਗਾ ਜੀ ਤੇਰਾ ਹੁਣ ਬਾਹਰ ਨੂੰ ਜਾਣ ਪਿੰਡ ਸੁਣੋ ਜੀ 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 ਡੇਰਾ ਬਾਬਾ ਨਾਨਕ ਜੀ ਜੀ ਇਹ ਆਪਨੇ ਗੁਰਚੱਕ ਪਿੰਡ ਉਥੋਂ ਅਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਜਾਂ ਉਹਨੂੰ ਮੰਗਲੀ ਚੌਕੀ ਕਹਿੰਦੇ ਆ ਮੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ ਜੀ ਜੀ ਉੱਥੇ ਰੋਕਿਆ ਨਹੀਂ ਗਿਆ ਇੱਥੇ ਕਿਉਂ ਰੁਕਿਆ ਗਿਆ ਹਾਂਜੀ ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਜੀ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਹਾਂਜੀ ਪੰਜਾਬੀ ਪੀਖ ਨਹੀਂ ਮੰਗ ਸਕਦੇ ਜੀ ਜੋ ਇਸ ਦਰਿਆ ਨੇ ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ ਜੀ ਇੱਥੇ ਇਹ ਉਜੇ ਨਾਲ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ ਤੇ ਚ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ ਜੇਣ ਕਿ ਤੋਂ ਹੁੰਦਾ ਬਿਲਕੁਲ ਤੁਸੀਂ ਦੇਖਿਆ ਕਿ ਹੈ ਫਲੋ ਜੀ ਬਿਲਕੁਲ ਨਾਰਮਲ ਚੱਲ ਰਿਹਾ ਪਾਣੀ ਜੀ ਉਹਦੇ ਬਾਅਦ ਉਹਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕਿੱਡਾ ਜਾਂਦਾ ਤੇ ਬਾਅਦ ਚ ਰੰਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਜੀ ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ ਦੋਨਾਂ ਦੇ ਪੇਲੋ ਕੇਸ ਰਜਿਸਟਰ ਹੋ ਕੇ ਹੁਣ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਅਜ ਤੱਕ ਹੋਈ ਆ ਇੱਕਦਮ ਇੰਨੇ ਲੱਖ ਕਿਉਂ ਸਿਕ ਪਾਣੀ ਛੱਡ ਦੇਣਾ ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਹੀ ਸਰਕਾਰਾਂ ਦੀ ਨਲਾਕੀ ਕਰਕੇ ਹੋਈ ਆ ਰਾਹੁਲ ਜੀ ਹੁਣ ਜਾਣ ਜਾਣਗੇ ਕਿ ਨਹੀਂ ਜਾਣਗੇ ਦੇਖੋ ਹੁਣ ਦੇਖਦੇ ਹੋ ਐਡਮੰਟ ਨੇ ਉਹ ਸਾਡੇ ਬੋਰਡ ਸੀ ਤੁਸੀਂ ਦੇਖੋ ਪਾਰ ਲੈ ਕੇ ਜੀ ਜੀ ਯਾਰ ਡੈਮੋਕਰੈਟਿਕ ਕੰਟਰੀ ਆ ਜੀ ਇਥੋਂ ਦਾ ਜਿਹੜਾ ਐਲੋਪੀ ਆ ਹੂੰ ਹੂੰ ਜੀ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ ਤੁਸੀਂ ਦੇਖਿਆ ਤੁਹਾਡੇ ਹੋਣ ਤੋਂ ਬਾਅਦ ਉਹ ਬੋਰਡ ਸੀ ਜਿਸ ਵੇਲੇ ਕਿਤੇ ਤੋਂ ਬੋਰਡ ਸੀ ਉਹ ਅਗਲੀ ਸਾਈਡ ਤੇ ਲੈ ਗਏ ਨੇ ਤੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ ਕਰਨ ਕੁਸ਼ਨ ਕਰਨ ਕਿ ਸਿਕਿਉਰਿਟੀ ਹੈ ਮੈਂ ਕਿਹਾ ਸਿਕਿਉਰਿਟੀ ਦੀ ਗੱਲ ਕਰੋ ਡੇਰਾ ਬੱਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆਂ ਤੇ ਇੱਥੇ ਤੋਂ ਹੀ 8 ਕਿਲੋਮੀਟਰ ਤੋਂ ਡਰੀ ਜਾਂਦੇ ਆ ਪਿੰਡ ਦੇ ਵਾਸਤੇ ਆ ਸੱਤ ਸਾਰੇ 7 ਪਿੰਡ ਨੇ ਉਸ ਪਾਸੇ ਯਾਰ ਗੱਲ ਸੁਣੋ ਪੰਜਾਬ ਗੁਰ ਦੇ ਭਗਵੰਤ ਮਾਨ ਨੂੰ ਪੁੱਛਣਾ ਚਾ ਉਹਨਾਂ ਕਹੇ ਸ਼ਰਮ ਕਰ 10 ਕਰੋੜ ਤੂੰ ਜਮਾ ਨਹੀਂ ਕਰਵਾ ਰਿਹਾ ਇੱਥੇ ਪੁਲ ਨਹੀਂ ਬਣ ਰਿਹਾ ਕੋਤ ਗ੍ਰਹਿ ਮੰਤਰੀ ਕਿਸੀਆਂ ਘੁੰਮ ਕੇ ਗਿਆ ਜੀ ਇੱਥੇ ਆਏ ਜੀ ਉੱਠ ਕੇ ਗ੍ਰਹਿ ਮੰਤਰੀ ਵੀ ਘੁੰਮ ਕੇ ਗਿਆ ਯਾਰ ਇਹ ਤੇ ਤੁਸੀਂ ਆ ਪ੍ਰੈਸ ਵਾਲੇ ਹੋ ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ ਗੈਂਗਸਟਰイズਮ ਇੱਥੇ ਵਧ ਗਿਆ ਖਾੜਾ ਨੇ ਇਹਨੇ ਮਾਰ ਦਿੱਤਾ ਤਾਂ ਅੱਗੇ ਕਰਾਂਗੇ ਕੀ ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪੈਗੀ ਅੱਜ ਕਿਹ ਵੀ ਸਵਿਮਿੰਗ ਕਰਕੇ ਜਾਊਂਗਾ ਜੀ ਮੈਂ ਨਹੀਂ ਜਾਣ ਦਿੱਤਾ ਤੇ ਰਾਹੁਲ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਨੂ ਮੈਂ ਤਿਆਰ ਹਾਂ ਰਾਹੁਲ ਜੀ ਉਹਨਾਂ ਤਾਂ ਸਵਿਮਿੰਗ ਵੀ ਕਰ ਸਕਦੇ ਬਿਲਕੁਲ ਜਾ ਸਕਦੇ ਨੇ ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਨਯੋਗ ਹੈ ਜੀ ਔਰ ਸ਼ਰਮ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ ਤੁਹਾਨੂੰ ਲੱਗਦਾ ਹੈ ਅਧਿਕਾਰੀਆਂ ਖਲਾਕਾਰ ਹੋਣੀ ਚਾਹੀਦੀ ਸਰ ਯਾਰ ਅਧਿਕਾਰੀ ਕੋ ਉੱਪਰ ਜਿਹੜੇ ਆਕਾ ਬੈਠੇ ਨੇ ਭਗਵਾਨ ਤੁਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ ਉਹ ਉਹ ਲਾ ਕੇ ਗਲੂਕੋਲ ਲਾ ਕੇ ਬੈਠਾ ਆਪਣੇ ਘਰ ਤੇ ਜਿਹੜਾ ਇੱਥੇ ਪੰਜਾਬ ਚ ਫੇਰਨਾ ਚਾਹੁੰਦਾ ਉਹਦੋਂ ਵੀ ਬੰਦ ਕਰਨਾ ਚਾਹੁੰਦੇ ਆ ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੇ ਉਹ ਗੱਲ ਕਰੇ ਪਹਿਲੇ ਪ੍ਰਾਈਮ ਮਿਨਿਸਟਰ ਹੁੰਦੇ ਸੀ ਉੱਤਰ ਕੇ ਗੱਲ ਕੇ ਕਰਦੇ ਸੀ ਇਹ ਸਾਨੂੰ ਇੱਥੇ ਦੋਨੋਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ